ਸੀਗਾ, ਉਹ ਨੱਠ ਕੇ ਆਇਆ, ਉਹਦੇ ਕੋਲ ਛੋਟਾ ਸੀ ਤਾਂ ਮੇਰੀ ਜਾਨ ਬਚੀ, ਨਹੀਂ ਤੇ ਇਹਨਾਂ ਮੈਨੂੰ ਪਹਿਲਾਂ ਕੁੱਤਿਆਂ ਖਾਣਾ ਸੀ।
ਜਦੋਂ ਮੈਂ ਜਾ ਕੇ ਵੇਖਿਆ ਤੇ ਉਹਨੂੰ ਕੁੱਤੇ ਨੋਚ ਨੋਚ ਕੇ ਖਾਂਦੇ।
ਆ ਵੇਖੋ ਵੀਰੋ, ਕਿਹੜੇ ਮਾਹੌਲ 'ਚ ਆਪਾਂ ਰਹਿ ਰਹੇ ਹਾਂ। ਜਿੱਥੇ ਦੇਸ਼ਾਂ ਨੇ ਕਈ ਤਰੱਕੀਆਂ ਕੀਤੀਆਂ, ਉੱਥੇ ਸਾਡੇ ਵੇਖ ਲਓ ਕੈਸਾ ਮਾਹੌਲ ਹੈ ਕਿ ਮਾਪਿਆਂ ਦੀ ਜਵਾਨ ਧੀ ਨੂੰ ਨੋਚ-ਨੋਚ ਕੇ ਕੁੱਤੇ ਖਾ ਗਏ। ਕਿੱਡੀ ਦੁਖਦਾਈ ਘਟਨਾ ਤੇ ਹੈਰਾਨ ਕਰ ਦੇਣ ਵਾਲੀ ਗੱਲ ਹੈ। ਜਿੱਥੇ ਅਸੀਂ ਕਹਿੰਦੇ ਹਾਂ ਅਸੀਂ ਆਹ ਪ੍ਰਾਪਤ ਕਰ ਲਿਆ, ਉਹ ਪ੍ਰਾਪਤ ਕਰ ਲਿਆ, ਦੂਜੇ ਦੇਸ਼ ਵੇਖੋ ਚੰਦਰਮਾ ਤੇ ਆਹ ਕਰ ਦਿੱਤਾ, ਉੱਥੇ ਕਰਤਾ, ਤੇ ਆਪਣੇ ਇਸ ਜ਼ਮੀਨ ਤੇ ਵੇਖੋ ਕਿ ਇਸ ਬੱਚੀ ਨੂੰ, ਇਸ ਲੜਕੀ ਨੂੰ ਕੁੱਤੇ ਖਾ ਗਏ ਨੋਚ-ਨੋਚ ਕੇ ਇੱਕ ਪਿੰਡ ਵਿੱਚ।
ਉਹਨਾਂ ਨੂੰ ਸੈਂਤਾਂ ਮਾਰੀਆਂ, ਫਿਰ ਉਹ ਵੀ ਦੌੜੇ।
ਕਿਸਾਨ ਹੋਰ ਸੀਗਾ, ਉਹ ਨੱਠ ਕੇ ਆਇਆ, ਉਹਦੇ ਕੋਲ ਛੋਟਾ ਸੀ ਤਾਂ ਮੇਰੀ ਜਾਨ ਬਚੀ, ਨਹੀਂ ਤੇ ਇਹਨਾਂ ਮੈਨੂੰ ਪਹਿਲਾਂ ਕੁੱਤਿਆਂ ਖਾਣਾ ਸੀ ਇਹਨਾਂ।
ਨਾਂ ਪਰਮਜੀਤ ਕੌਰ, ਮੇਰੀ ਬੇਟੀ ਦਾ ਨਾਂ ਹਰਜੀਤ ਕੌਰ। ਮੇਰੀ ਬੇਟੀ ਘਰੋਂ ਸੈਰ ਕਰਨ ਗਈ। ਜਦੋਂ ਮੈਂ ਜਾ ਕੇ ਵੇਖਿਆ ਤੇ ਉਹਨੂੰ ਕੁੱਤੇ ਨੋਚ ਨੋਚ ਕੇ ਖਾਂਦੇ। ਮੈਂ ਬੋਤਲ ਚੁੱਕੀ, ਕੁੱਤਿਆਂ ਨੇ ਮਾਰੀ, ਮੈਨੂੰ ਬੋਤਲ ਨਹੀਂ ਲੱਭੀ, ਹੋਰ ਤੇ ਕੁੱਖ ਨਹੀਂ ਲੱਭਾ। ਮੈਂ ਬੋਤਲ ਮਾਰੀ ਤੇ ਉਹ ਮੈਨੂੰ ਪੈ ਗਏ। ਮੈਂ ਮੁੰਡਾ ਜਾਂਦਿਆ ਸਾਡਾ, ਮੈਂ ਕਿਹਾ ਵੇ ਪੁੱਤ ਰੋਕੀ, ਮੇਰੀ ਕੁੜੀ ਖਾ ਲਈ। ਪਰੇ ਚਾਰ ਪੰਜ ਜਾਣੇ ਹੋਰ ਹੀ, ਮੈਂ ਉਹਨਾਂ ਨੂੰ ਸੈਂਤਾਂ ਮਾਰੀਆਂ, ਫਿਰ ਉਹ ਵੀ ਦੌੜੇ ਆਏ ਕਿ ਕੋਈ ਲੈ ਕੇ ਉਹਨਾਂ ਨੇ ਡੰਡੇ ਡੁੰਡੇ ਮਾਰੇ, ਫਿਰ ਭੱਜੇ। ਜਦੋਂ ਮੈਂ ਚੁੱਕ ਕੇ ਵੇਖੀ ਆਪਣੀ।